ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਬਾਰਾਂ ਮਹੀਨੇ ਦੀ ਸੈਲਰੀ ਇੱਥੇ ਰੱਖ, ਬਾਰਾਂ ਮਹੀਨੇ ਦੀ ਸੈਲਰੀ ਇੱਥੇ ਰੱਖ, ਬਾਰਾਂ ਮਹੀਨੇ ਦੀ ਸੈਲਰੀ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਸੰਜੇ ਨਾਂ ਹੈ ਜੀ ਸਰ।
ਜਿਹੜਾ ਅੱਜ ਤੁਸੀਂ ਇਹ ਧਰਨਾ ਲਾਇਆ, ਕਿਸ ਕਾਰਨ ਲਾਇਆ?
ਸਰ, ਸਾਨੂੰ ਸੈਲਰੀ ਨਹੀਂ ਮਿਲ ਰਹੀ ਪਿਛਲੇ ਦਸ ਮਹੀਨੇ ਤੋਂ।
ਕਿੱਥੇ ਕੰਮ ਕਰ ਰਹੇ ਹੋ ਤੁਸੀਂ?
ਅਸੀਂ ਫਰਾਂਸਿਸ ਨਿਊਟਨ ਮਿਸ਼ਨ ਹਸਪੀਟਲ।
ਅੱਛਾ।
कितने टाइम से आप काम कर रहे हो यहाँ पर?
मेरे तीस बत्तीस साल हो गए यहाँ पे काम करते हुए, यहाँ पे सेवा करते हुए।
ਕੀ ਹੁਣ ਕੀ ਕਹਿਣਾ ਚਾਹੋਗੇ ਤੁਸੀਂ?
ਸਰ ਜੀ, ਸਾਨੂੰ ਸੈਲਰੀ ਨਹੀਂ ਮਿਲ ਰਹੀ ਤੇ ਸਾਡੇ ਘਰ ਪਰੇਸ਼ਾਨ ਹੋਏ ਪਏ ਆ, ਘਰ ਵਾਲੇ ਪਰੇਸ਼ਾਨ ਹੋਏ ਪਏ ਆ, ਬੱਚਿਆਂ ਦੀ ਫੀਸਾਂ ਦੇਣੀ ਹੈ, ਸਕੂਲ ਦੇ ਖਰਚੇ, ਸੌ ਐਡਮਿਸ਼ਨਾਂ ਹੁੰਦੀਆਂ, ਸੌ ਘਰ ਦੇ ਖਰਚੇ ਹੁੰਦੇ ਨੇ। ਸਾਨੂੰ ਦਸ ਮਹੀਨੇ ਹੋ ਗਏ ਸੈਲਰੀ ਨਹੀਂ ਮਿਲ ਰਹੀ। ਇਹ ਸਾਨੂੰ ਕਹਿੰਦੇ ਆ ਅੱਜ ਦੇ ਦਾਂਗੇ, ਕੱਲ੍ਹ ਦੇ ਦਾਂਗੇ, ਸਾਡੇ ਨਾਲ ਮੋਢੇ ਤੋਂ ਮੋਢਾ ਮਿਲਾ ਕੇ ਚੱਲੋ। ਅਸੀਂ ਦਸ ਮਹੀਨੇ ਮੋਢੇ ਤੋਂ ਮੋਢਾ ਮਿਲਾ ਕੇ ਚੱਲ ਰਹੇ ਇਹਨਾਂ ਨਾਲ, ਅੱਜ ਤੱਕ ਸਾਨੂੰ ਸੈਲਰੀ ਨਹੀਂ ਮਿਲੀ ਹੈ। ਕਦੀ ਅੱਧੀ ਦੇਤੀ, ਕਦੀ ਇਹਨਾਂ ਨੇ ਪੂਰੀ ਦੇਤੀ, ਕਦੀ ਐਂ ਕਰਦੇ ਚਾਰ ਮਹੀਨੇ ਬਾਅਦ ਪਾਤੀ, ਦੋ ਮਹੀਨੇ ਬਾਅਦ ਪਾਤੀ।
ਹੁਣ ਤੁਸੀਂ
ਜਦੋਂ ਗੱਲ ਕਰੀਏ ਪੰਦਰਾਂ ਦਿਨ ਦਾ ਟਾਈਮ ਦਿੰਦੇ ਜੀ, ਪੰਦਰਾਂ ਦਿਨ ਤੋਂ ਬਾਅਦ ਪਾ ਦਾਂਗੇ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਕਿ ਸਾਡੀ ਸੈਲਰੀ ਰੈਗੂਲਰ ਕੀਤੀ ਜਾਏ ਔਰ ਸਾਨੂੰ ਸੈਲਰੀ ਦਿੱਤੀ ਜਾਏ, ਅਸੀਂ ਕੰਮ ਤੇ ਜਾਈਏ ਆਪਣੇ। ਹਸਪੀਟਲ ਸਾਰੇ ਪਾਸੇ ਤਾਲੇ ਲੱਗੇ ਪਏ ਨੇ ਜੀ, ਹਸਪੀਟਲ ਬੰਦ ਹੋਇਆ ਪਿਆ ਸਾਰੇ ਪਾਸੇ। ਕੈਂਪਸ ਵੇਖ ਲਓ ਤੁਸੀਂ, ਕੈਂਪਸ ਦਾ ਬੁਰਾ ਹਾਲ ਹੋਇਆ ਪਿਆ।
ਤੁਸੀਂ ਅੱਜ ਧਰਨਾ ਲਾਇਆ ਹੈ, ਜੇ ਤੁਹਾਡੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਤੁਹਾਡਾ ਅਗਲਾ ਸਟੈਪ ਕੀ ਹੈ?
ਅਸੀਂ ਸਰ ਡਿਊਟੀ ਤੇ ਨਹੀਂ ਜਾਵਾਂਗੇ ਹੁਣ। ਜਦ ਸਾਨੂੰ ਸੈਲਰੀ ਦੇ ਦੇਣਗੇ ਤੇ ਅਸੀਂ ਡਿਊਟੀ ਤੇ ਔਨ ਹੋ ਜਾਵਾਂਗੇ।
ਉਹਨਾਂ ਚਿਰ ਡਿਊਟੀ ਨਹੀਂ ਕਰੋਗੇ?
ਡਿਊਟੀ ਤੇ ਆਵਾਂਗੇ ਜੀ, ਧਰਨਾ ਦੇਵਾਂਗੇ ਜੀ, ਕੰਮ ਨਹੀਂ ਕਰਾਂਗੇ ਅਸੀਂ।
ਸਰ, ਕੀ ਨਾਮ ਤੁਹਾਡਾ ਤੇ?
ਮੇਰਾ ਨਾਮ ਵਿਕਟਰ ਹੈ ਜੀ।
ਹਾਂਜੀ ਵਿਕਟਰ ਜੀ, ਕੀ ਪ੍ਰੋਬਲਮ ਆਈ ਹੈ ਤੁਹਾਨੂੰ ਤੇ ਕਿਉਂ ਧਰਨਾ ਲਗਾਇਆ ਗਿਆ?
ਇਸ ਕਰਕੇ ਧਰਨਾ ਲੱਗਿਆ ਜੀ, ਸਾਨੂੰ ਸੈਲਰੀ ਨਹੀਂ ਮਿਲ ਰਹੀ ਲਾਸਟ ਸਤੰਬਰ ਦੋ ਹਜ਼ਾਰ ਤੇਈ ਤੋਂ। ਕਦੀ ਦੇ ਦਿੰਦੇ, ਅੱਧੀ ਪਾ ਦਿੰਦੇ, ਕਦੀ ਕਹਿ ਦਿੰਦੇ ਲਾਰਾ ਲਾ ਦਿੰਦੇ ਆ, ਤੇ ਸਾਡਾ ਘਰ ਦਾ ਇੰਨਾ ਮੁਸ਼ਕਿਲ ਗੁਜ਼ਾਰਾ ਕਰਦੇ ਪਏ, ਪੁੱਛੋ ਤੇ ਜੀ।
ਇਹ ਕੀ ਪ੍ਰੋਬਲਮ ਕੀ ਆ ਰਹੀ ਹੈ?
ਪ੍ਰੋਬਲਮ ਸਰ, ਇਹਨਾਂ ਦੀਆਂ ਨੀਤੀਆਂ ਗਲਤ ਹੈ।
ਕਿਸ ਤਰ੍ਹਾਂ ਦੀਆਂ ਨੀਤੀਆਂ ਗਲਤ ਹੈ?
ਜੋ ਵੀ ਇਹ ਕਰਦੇ, ਪ੍ਰੋਸੀਡ ਕਰਦੇ, ਲੈਬ ਬਾਹਰ ਠੇਕੇ ਤੇ ਦੇਤੀ ਇਹਨਾਂ ਨੇ ਤੇ ਪੇਸ਼ੈਂਟ ਖਰਾਬ ਹੁੰਦੇ ਆ। ਬੰਦਾ ਇਹਨਾਂ ਨੂੰ ਚਲਾਉਣਾ ਹੀ ਨਹੀਂ ਆਉਂਦਾ ਹਸਪੀਟਲ।
ਤਿੰਨ ਤਿੰਨ ਘੰਟੇ ਰਿਪੋਰਟ ਨਹੀਂ ਆਉਂਦੀ।
ਤੁਹਾਡੇ ਮੈਡੀਕਲ ਸੁਪਰਡੈਂਟ ਦਾ ਕੀ ਨਾਮ ਹੈ ਜੀ?
ਡਾਕਟਰ ਅਨੁਰਾਗ ਅਮੀਨ।
ਨਹੀਂ, ਹੁਣ ਤੁਸੀਂ ਕੀ ਕਿਵੇਂ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਜੀ ਸਾਡੀਆਂ ਸੈਲਰੀਆਂ ਮਿਲ ਜਾਣ ਤਾਂ ਕਿ ਸਾਡੇ ਘਰ ਦਾ ਗੁਜ਼ਾਰਾ ਚੰਗਾ ਚੱਲੇ। ਠੀਕ ਹੈ ਜੀ, ਪਿਛਲੇ ਅ, ਛੱਬੀ ਸਾਲਾਂ ਤੋਂ ਮੈਂ ਇੱਥੇ ਜੌਬ ਕਰ ਰਿਹਾ ਜੀ। ਮੇਰੀ ਵਾਈਫ ਵੀ ਇੱਥੇ ਹੈ as a B S C nursing tutor. ਅਸੀਂ ਦੋਨੋਂ ਹੀ ਇੱਥੇ ਹਾਂ ਤੇ ਬੱਚਿਆਂ ਦੀਆਂ ਫੀਸਾਂ ਕਿੱਥੋਂ ਦੇਵਾਂਗੇ?
ਦੋਨਾਂ ਦੀ ਸੈਲਰੀ ਬੰਦ ਹੈ?
ਦੋਨਾਂ ਦੀ ਸੈਲਰੀ।
ਇਹ ਸਰ ਕਿੰਨਾ ਕੁ ਸਟਾਫ ਹੈ ਜਿਨ੍ਹਾਂ ਦੀ ਸੈਲਰੀ ਨਹੀਂ ਆ ਰਹੀ?
ਇਹ ਸਰ ਟੋਟਲੀ ਜਿੰਨਾ ਵੀ ਸਟਾਫ ਹੈ, ਕੁਛ ਤਾਂ ਛੱਡ ਕੇ ਚਲੇ ਗਏ। ਜਿਹੜੇ ਰਿਟਾਇਰ ਬੰਦੇ, ਉਹਨਾਂ ਦੀ ਵੀ ਨਹੀਂ ਪੇਮੈਂਟ ਦਿੰਦੇ। ਗ੍ਰੈਜੂਟੀ ਜਾਂ ਕੁਝ ਹੋਰ ਹੋ ਗਿਆ, ਉਹਨਾਂ ਦਾ ਕੁਝ ਨਹੀਂ ਦਿੰਦੇ। ਉਹ ਵਿਚਾਰੇ ਰੋ ਕੇ ਆਂਦੇ। ਇੱਕ ਸਾਡਾ ਇੱਥੋਂ ਦਾ ਮੈਸ 'ਚ ਮੁੰਡਾ ਲੱਗਾ ਹੋਇਆ ਸੀਗਾ ਜਿੰਮੀ, ਉਹ ਵਿਚਾਰਾ ਰੋਜ਼ ਆਂਦਾ ਤੇ ਕੱਲ ਰੋ ਕੇ ਗਿਆ ਇੱਥੋਂ।
ਨਹੀਂ, ਕੱਲ ਨੂੰ ਇਹ ਸੈਲਰੀ ਵਗੈਰਾ ਨਹੀਂ ਦੇਣਗੇ, ਤੁਹਾਨੂੰ ਜਵਾਬ ਦੇ ਰਹੇ ਹੈ, ਤੇ ਤੁਹਾਡੀ ਅੱਗੋਂ ਕੀ ਸਟੈਪ ਹੋਏਗਾ ਤੁਹਾਡਾ ਅਗਲਾ?
ਸਰ, ਇੱਥੇ ਬੈਠਾਂਗੇ ਜੀ ਧਰਨੇ ਤੇ, ਕੰਟੀਨਿਊ ਕਰਾਂਗੇ ਜਦ ਤੱਕ ਸਾਡੀ ਪ੍ਰੋਬਲਮ ਨਹੀਂ ਸੋਲਵ ਹੁੰਦੀ।